ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੋਹਾਲੀ ਜ਼ਿਲ੍ਹੇ ਵਿੱਚ ਡੇਰਾਬੱਸੀ ਦੇ ਪਿੰਡ ਮੁਬਾਰਕਪੁਰ ਵਿੱਚ 100 ਬੈੱਡਾਂ ਵਾਲੇ Modern Employee State Insurance Corporation ਹਸਪਤਾਲ ਬਣਾਉਣ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਹ ਹਸਪਤਾਲ ਜੋ ਹੈ ਮੁਬਾਰਕਪੁਰ ਵਿਖੇ ਅੰਗਰੇਜ਼ਾਂ ਦੇ ਸਮੇਂ ਦੇ ਬਣੇ PWD rest house ਦੀ 4.5 ਏਕੜ ਜ਼ਮੀਨ ਵਿੱਚ ਬਣੇਗਾ, ਜਿਸ ਨਾਲ ਡੇਰਾਬੱਸੀ ਖੇਤਰ ਦੇ ਉਦਯੋਗਿਕ ਅਤੇ ਪ੍ਰਾਈਵੇਟ ਸੈਕਟਰ ਦੇ ਕਰੀਬ 50,000 ਵਰਕਰਾਂ ਨੂੰ ਵਧੀਆ ਸਿਹਤ ਸਹੂਲਤਾਂ ਮਿਲਣਗੀਆਂ। ਦੱਸਣਯੋਗ ਹੈ ਕਿ ਡੇਰਾਬੱਸੀ ਅਤੇ ਲਾਲੜੂ ਖੇਤਰ ਵਿੱਚ 500 ਤੋਂ ਵੱਧ ਵੱਡੇ, ਛੋਟੇ ਤੇ ਮੱਧਮ ਪੱਧਰ ਦੇ ਉਦਯੋਗ ਹਨ, ਜਿੱਥੇ ਕਰੀਬ 40,000 ਮੁਲਾਜ਼ਮ ਜੋ ਹੈ ਕੰਮ ਕਰਦੇ ਨੇ, ਜਦੋਂ ਕਿ ਕੰਸਟਰਕਸ਼ਨ ਸੈਕਟਰ ਨਾਲ ਜੁੜੇ ਹਜ਼ਾਰਾਂ ਮਜ਼ਦੂਰ ਵੱਖਰੇ ਹਨ। ਇਸ ਵੇਲੇ ਜ਼ਿਲ੍ਹੇ ਵਿੱਚ ਸਿਰਫ ਇੱਕ ਹੀ ESI ਹਸਪਤਾਲ ਮੋਹਾਲੀ ਵਿੱਚ ਹੈ, ਜਿਸ ਦੀ ਸਮਰੱਥਾ ਸਿਰਫ 50 ਬੈੱਡਾਂ ਦੀ ਹੈ। ਬਹੁਤ ਵਾਰ ਮਰੀਜ਼ਾਂ ਨੂੰ ਉੱਥੇ ਦਾਖਲਾ ਜਾਂ ਫਿਰ ਆਪਰੇਸ਼ਨ ਲਈ ਬੈੱਡ ਨਹੀਂ ਮਿਲਦਾ। ਇਸ ਕਰਕੇ ਉਦਯੋਗਿਕ ਖੇਤਰਾਂ ਦੇ ਮਜ਼ਦੂਰਾਂ ਅਤੇ ਉਹਨਾਂ ਦੇ ਪਰਿਵਾਰਾਂ ਲਈ ਡੇਰਾਬੱਸੀ ਵਿੱਚ ESI ਹਸਪਤਾਲ ਬਣਾਉਣ ਦੀ ਜੋ ਮੰਗ ਹੈ, ਪਿਛਲੇ 2 ਦਹਾਕਿਆਂ ਤੋਂ ਚੱਲ ਰਹੀ ਸੀ। ਅਪ੍ਰੈਲ ਮਹੀਨੇ ਵਿੱਚ ਪਿੰਡ ਮੁਬਾਰਕਪੁਰ ਮੀਰਪੁਰ ਦੀ ਜਮਾਬੰਦੀ ਅਨੁਸਾਰ ਹੱਦਬਸਤ ਨੰਬਰ 356, ਖੇਵਟ ਨੰਬਰ 443 ਦੇ ਖਸਰਾ ਨੰਬਰ 12/26, ਕੁੱਲ ਰਕਬਾ 45 ਕਨਾਲ 3 ਮਰਲੇ ਵਿੱਚੋਂ ਜੋ ਹੈ 4 ਏਕੜ 4 ਕਨਾਲ 11 ਮਰਲੇ ਰਕਬੇ ਵਿੱਚ 100 ਬੈੱਡਾਂ ਵਾਲਾ ਨਵਾਂ ESI ਹਸਪਤਾਲ ਬਣਾਉਣ ਲਈ ਸਿਹਤ ਤੇ ਪਰਿਵਾਰ ਕਲਿਆਣ ਵਿਭਾਗ ਨੂੰ ਤਬਦੀਲ ਕਰਨ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਪ੍ਰੋਜੈਕਟ ਜੋ ਹੈ ਡੇਰਾਬੱਸੀ ਖੇਤਰ ਨੂੰ ਨਵੀਂ ਸਿਹਤ ਦਿਸ਼ਾ ਦੇਵੇਗਾ ਅਤੇ ਇਲਾਕੇ ਵਿੱਚ ਸਿਹਤ ਸਹੂਲਤਾਂ ਨੂੰ ਮਜ਼ਬੂਤ ਕਰੇਗਾ। ਹਲਕਾ ਡੇਰਾਬੱਸੀ ਤੇਜ਼ੀ ਨਾਲ ਹੁਣ ਵਿਕਸਿਤ ਹੋ ਰਿਹਾ ਹੈ, ਉਦਯੋਗਿਕ ਇਲਾਕਾ ਹੈ, ਜਿੱਥੇ ਹਜ਼ਾਰਾਂ ਮਜ਼ਦੂਰ ਆਪਣੀ ਰੋਜ਼ੀ ਰੋਟੀ ਕਮਾਉਂਦੇ ਨੇ ਤੇ ਇੱਥੇ ESI ਹਸਪਤਾਲ ਬਣਨ ਨਾਲ ਮਜ਼ਦੂਰ ਵਰਗ ਨੂੰ ਸਸਤੇ ਅਤੇ ਉੱਚ ਗੁਣਵੱਤਾ ਵਾਲੇ ਇਲਾਜ ਦੀਆਂ ਸਹੂਲਤਾਂ ਮਿਲਣਗੀਆਂ। ਹਸਪਤਾਲ ਜੋ ਹੈ ਜੱਚਾ ਬੱਚਾ ਸਿਹਤ, ਐਮਰਜੈਂਸੀ, ਡਾਇਗਨੋਸਟਿਕ ਅਤੇ ਸਪੈਸ਼ਲਿਸਟ OPD ਸੇਵਾਵਾਂ ਨਾਲ ਲੈਸ ਹੋਵੇਗਾ, ਜਿਸ ਨਾਲ ਇਹ ਇਲਾਕਾ ਇੱਕ ਆਦਰਸ਼ ਸਿਹਤ ਕੇਂਦਰ ਵਜੋਂ ਉੱਭਰੇਗਾ। ਹਸਪਤਾਲ ਦਾ ਨਾਮ ਜੋ ਹੈ ਜੈਨ ਮੁਨੀ ਨੇਮਚੰਦ ਦੇ ਨਾਮ ਤੇ ਰੱਖਣ ਦੀ ਮੰਗ। ਡੀਸੀ ਦੇ ਹੁਕਮਾਂ ਨਾਲ ਸਾਈਟ ਸਿਲੈਕਸ਼ਨ ਕਮੇਟੀ ਨੇ ਰਾਮਗੜ੍ਹ ਢਕੋਲੀ ਰੋਡ ਤੇ ਮੁਬਾਰਕਪੁਰ ਰੈਸਟ ਹਾਊਸ ਦੀ ਜਾਂਚ ਕੀਤੀ ਸੀ ਤੇ ਡੇਰਾਬੱਸੀ ਨਾਲ ਸੜਕ ਕਨੈਕਟੀਵਿਟੀ, ਆਸਾਨ ਪਹੁੰਚ ਤੇ ਉਦਯੋਗਿਕ ਖੇਤਰ ਦੇ ਨੇੜੇ ਹੋਣ ਕਰਕੇ ਇਸ ਸਾਈਟ ਨੂੰ ਸਭ ਤੋਂ ਉਚਿਤ ਮੰਨਿਆ ਗਿਆ ਹੈ, ਜਿੱਥੇ ESI ਹਸਪਤਾਲ ਬਣਾਇਆ ਜਾਵੇਗਾ। ਹਾਲਾਂਕਿ ਜੈਨ ਸਭਾ ਮੁਬਾਰਕਪੁਰ ਨੇ ਇਸ ਹਸਪਤਾਲ ਦਾ ਨਾਮ ਜੈਨ ਮੁਨੀ ਨੇਮਚੰਦ ਦੇ ਨਾਮ ਤੇ ਰੱਖਣ ਦੀ ਮੰਗ ਕੀਤੀ ਹੈ।